ਮੱਲੋ ਅੱਜ ਬਾਹਲਾ ਖੁਸ਼ੀ ਦਾ ਦਿਨ ਆ। ਜਿੰਨੇ ਵੀ ਗਿੱਲ ਰੌਂਤੇ ਨੂੰ ਪਿਆਰ ਕਰਦੇ ਆ ਨਾ, ਅੱਜ ਲਖਾਰੀ ਜਗਤ ਵਾਸਤੇ ਹੀ ਵੈਸੇ ਬਹੁਤ ਵੱਡਾ ਦਿਨ ਆ ਸੱਜਣੋ। ਅੱਜ ਰੌਂਤੇ ਵਾਲੇ ਗਿੱਲ ਨੂੰ ਥਾਰ ਗੱਡੀ ਨਾਲ ਸਨਮਾਨ ਹੋਣਾ ਹੈ ਨਿਹਾਲ ਸਿੰਘ ਵਾਲੇ ਟੂਰਨਾਮੈਂਟ ਤੇ। ਇੱਕ ਤੁਹਾਨੂੰ ਗੱਲ ਹੋਰ ਦੱਸਾਂ ਸੱਜਣੋ, ਉੱਥੇ ਸਾਨੂੰ ਇੱਕ ਬਹੁਤ ਘੈਂਟ ਬੰਦੇ ਦਾ ਸੁਨੇਹਾ ਮਿਲਿਆ ਕਿ ਉੱਥੇ ਆ ਰਿਹਾ ਆਪਣੇ ਪੰਜਾਬ ਦਾ ਸੁਪਰਸਟਾਰ ਕ੍ਰਿਕਟਰ, ਜਿਹਦੀ ਦੁਨੀਆ ਦੀਵਾਨੀ ਆ ਸੱਜਣੋ। ਉਹ ਕ੍ਰਿਕਟਰ ਰੌਂਤੇ ਵਾਲੇ ਗਿੱਲ ਦਾ ਯਾਰ ਆ, ਉਹ ਵੀ ਉੱਥੇ ਆ ਰਿਹਾ। ਕੌਣ ਹੈ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹਨੂੰ ਮਿਲਾਉਣਾ, ਉਸ ਤੋਂ ਬਾਅਦ ਮੈਨੂੰ ਤਾਂ ਯਾਰ ਐਂ ਹੈਰਾਨੀ ਹੋ ਰਹੀ ਆ, ਮੈਨੂੰ ਇੰਨੀ ਐਕਸਾਈਟਮੈਂਟ ਹੋ ਰਹੀ ਆ ਵੀ ਯਾਰ ਉਹ ਬੰਦਾ ਜਿਹਨੂੰ ਅਸੀਂ ਯਾਰ ਟੀਵੀ ਦੇ ਵਿੱਚ ਦੇਖਦੇ ਆ, ਜਿਹਨੂੰ ਅਸੀਂ ਕਦੇ ਮਿਲਣ ਬਾਰੇ ਸੋਚਿਆ ਹੀ ਨਹੀਂ, ਰੌਂਤੇ ਵਾਲੇ ਗਿੱਲ ਨੇ ਸਾਨੂੰ ਉਹ ਮਿਲਾ ਦੇਣਾ। ਯਾਰ ਮੈਨੂੰ ਫੋਨ ਆਇਆ, ਕੌਣ ਆ? ਆਜੋ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਉਹ ਬੰਦਾ ਦਿਖਾਉਣਾ ਤੁਹਾਨੂੰ, ਉਹ ਸੁਪਰਸਟਾਰ ਕ੍ਰਿਕਟਰ ਦਿਖਾਉਣਾ, ਪੰਜਾਬ ਦੀ ਸ਼ਾਨ। ਉਦੋਂ ਗਾਹਾਂ ਤੁਹਾਨੂੰ ਥਾਰ ਮਿਲਣ ਕਿਹਨੇ ਦਵਾਈ, ਕਿਵੇਂ ਮਿਲੀ, ਕਿਵੇਂ ਸਿਸਟਮ ਆ, ਸਾਰਾ ਵਿਧੀ ਵਿਧਾਨ ਤੁਹਾਨੂੰ ਦੱਸਦੇ ਆ। ਆਜੋ ਚੱਲਦੇ ਆ ਨਿਹਾਲ ਸਿੰਘ ਵਾਲੇ ਕਬੱਡੀ ਕੱਪ ਤੇ।
ਜਾਂਦਿਆਂ ਨੂੰ ਸੱਜਣੋ ਪੜਾਕੇ ਪਈ ਜਾਂਦੇ ਸੀ ਤੇ ਮੇਰਾ ਬਹੁਤ ਪਿਆਰਾ ਦੋਸਤ ਜਸ਼ਨ ਆਲਮਗੀਰ ਵਾਲਾ ਪਹੁੰਚਿਆ ਵਾ ਸੀ। ਮੈਂ ਤਾਂ ਜਾ ਕੇ ਸਰਪ੍ਰਾਈਜ਼ ਹੋ ਗਿਆ ਸੱਜਣ ਨੂੰ ਦੇਖ ਕੇ। ਉਹਦੇ ਨਾਲ ਮਿਲੇ, ਗੱਲਾਂ ਬਾਤਾਂ ਕੀਤੀਆਂ, ਉਹਦੀ ਸਿਹਤ ਦਾ ਹਾਲ ਚਾਲ ਜਾਣਿਆ, ਕਬੱਡੀ ਕਿਵੇਂ ਚੱਲ ਰਹੀ ਆ, ਗੱਲਾਂ ਬਾਤਾਂ ਹੋਈਆਂ। ਤੇ ਸੱਜਣੋ, ਤੁਸੀਂ ਗੱਲ ਇੱਕ ਕਰ ਰਹੇ ਸੀ ਕਿ ਇੱਕ ਕ੍ਰਿਕਟ ਦੇ ਬਹੁਤ ਵੱਡੇ ਸੁਪਰਸਟਾਰ ਨੂੰ ਮਿਲਾਉਣਾ। ਆ ਵੇਖੋ ਖਾਂ, ਖੜਾ ਨਾ ਆਪਣੇ ਪੰਜਾਬ ਦਾ ਰਾਜਾ ਹਰਪ੍ਰੀਤ ਬਰਾੜ। ਹਰਪ੍ਰੀਤ ਬਰਾੜ ਸੱਜਣੋ, ਜਦੋਂ IPL ਦੇ ਮੈਚ ਹੁੰਦੇ ਆ, ਉਦੋਂ ਕਿੰਨੇ ਵਾਰ ਆਪਾਂ ਨੂੰ ਥਾਪੀਆਂ ਮਾਰਨ ਦਾ ਮੌਕਾ ਦਿੰਦਾ ਇਹ ਸੱਜਣ। ਦਿਲ ਕਰਦਾ ਸੀ ਬਈ ਚੀਰ ਕੇ ਰੱਖ ਦਿਆਂ ਕਾਲਜਾ, ਸਾਹਮਣੇ ਦੱਸਾਂ ਕਿੰਨੀ ਖੁਸ਼ੀ ਆ। ਫਿਰ ਮੈਨੂੰ ਪਤਾ ਲੱਗਿਆ ਕਿ ਹਰਪ੍ਰੀਤ ਬਰਾੜ ਦਾ ਬਾਪੂ ਆਇਆ ਉਹਦੇ ਨਾਲ ਟੂਰਨਾਮੈਂਟ ਤੇ। ਰੌਂਤੇ ਵਾਲੇ ਗਿੱਲ ਨੂੰ ਮਿਲਣੀ ਆ ਥਾਰ, ਤੇ ਉਹਦਾ ਬਾਪੂ ਵੀ ਚਾਅ ਮਨਾਇਆ ਉਹਨੇ। ਬਾਪੂ ਕਹਿੰਦਾ ਮੈਂ ਚੱਲਦਾ, ਫਿਰ ਬਾਪੂ ਨੂੰ ਸਲੂਟ ਬਣਦਾ ਸੀ ਸਾਡੇ ਵੱਡੇ ਭਰਾ ਨੂੰ। ਸੱਜਣੋ, ਕਮੈਂਟੇਟਰਾਂ ਨੇ ਰੰਗ ਬੰਨ੍ਹੇ ਪਏ ਸੀ ਹਰਪ੍ਰੀਤ ਬਾਰੇ। ਜਦੋਂ ਕਮੈਂਟੇਟਰ ਗੱਲ ਕਰਦੇ ਸੀ, ਲੋਕਾਂ ਨੂੰ ਦੱਸਦੇ ਸੀ, ਜੋ ਤਾੜੀ ਵੱਜਦੀ ਸੀ ਤੇ ਜੋ ਪਿੰਡੇ ਤੇ ਲੂਈਂ ਕੰਡਾ ਖੜਾ ਹੁੰਦਾ ਸੀ, ਉਹ ਉੱਥੇ ਪਹੁੰਚਣ ਵਾਲਾ, ਸੁਣਨ ਵਾਲਾ ਤੇ ਦੇਖਣ ਵਾਲਾ ਸੱਜਣ ਉਹੀ ਦੱਸ ਸਕਦਾ। ਫਿਰ ਉਦੋਂ ਬਾਅਦ ਬਾਈ ਬਿੱਟੂ ਸੈਦੋਕੇ ਵਾਲੇ ਨੇ ਜਾਂ ਸੰਧੂ ਭਰਾ ਨੇ ਜੋ ਕਮੈਂਟਰੀ ਦੇ ਘੜੈਲ ਕੱਢੇ, ਉਹ ਆਨੰਦ ਵੱਖਰਾ ਸੀ। ਤੇ ਉਦੋਂ ਬਾਅਦ ਰੌਂਤੇ ਵਾਲੇ ਗਿੱਲ ਦੀ ਥਾਰ ਆ ਜਿਹੜੀ ਸੱਜਣੋਂ ਬਾਹਰ ਕੱਢ ਲਈ। NRI ਭਰਾਵਾਂ ਦਾ, ਸੱਜਣਾਂ ਦਾ ਸਹਿਯੋਗ ਆ, ਜਿਨ੍ਹਾਂ ਨੇ ਭਰਾ ਨੂੰ ਥਾਰ ਦਿੱਤੀ ਆ ਸਾਡੇ ਨੂੰ। ਮੈਂ ਤਾਂ ਯਾਰ ਲਖਾਰੀਆਂ ਨੂੰ ਕਦੇ ਸਾਈਕਲ ਨਹੀਂ ਸੀ ਮਿਲਦਾ ਵੇਖਿਆ ਆਪਦੀ ਜ਼ਿੰਦਗੀ ਦੇ ਵਿੱਚ।
ਤੇ ਰੌਂਤੇ ਵਾਲੇ ਗਿੱਲ ਨੂੰ ਥਾਰ ਮਿਲੀ। ਯਾਰ ਬਹੁਤ ਚੰਗੇ ਚੰਗੇ ਗਵੱਈਏ, ਫਤਿਹ ਸ਼ੇਰ ਗਿੱਲ ਵਰਗੇ, ਆਲਮ ਵਰਗੇ, ਜਾਂ ਆਪਣੇ ਭਰਾ ਜਸਪ੍ਰੀਤ ਸੰਘੇ ਵਰਗੇ, ਦਿਆ ਕਰਨ ਵਰਗੇ, ਹੋਰ ਬੜੇ ਚੰਗੇ ਚੰਗੇ ਗਵੱਈਏ, ਬੜੀਆਂ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ ਸੀ ਆਪਣੇ ਰੌਂਤੇ ਵਾਲੇ ਗਿੱਲ ਨੂੰ ਥਾਰ ਜਦੋਂ ਮਿਲਣੀ ਸੀ। ਇਸ ਮੂਮੈਂਟ ਦੇ ਉੱਤੇ ਬਹੁਤ ਸੱਜਣ ਪਹੁੰਚੇ ਸੀ। ਬਾਹਲੇ ਸੱਜਣ ਨਾਰਾਜ਼ ਨਾ ਹੋ ਜਾਣ ਕਿ ਸਾਡਾ ਨਾਂ ਨਹੀਂ ਲਿਆ। ਇਕੱਠ ਵੀ ਬੜਾ ਸੀ ਟੂਰਨਾਮੈਂਟ ਤੇ, ਧੱਕੇ ਪੈਂਦੇ ਸੀ। ਬਾਈ ਸਵੇਰ ਦੇ ਜਿਹੜੇ ਸੱਜਣ ਗਏ ਸੀ ਨਾ, ਉਡੀਕ ਰਹੇ ਸੀ ਉਹ ਇਸ ਪਲ ਨੂੰ ਵੀ ਕਦੋਂ ਰੌਂਤੇ ਵਾਲਾ ਗਿੱਲ ਆਊਗਾ ਤੇ ਉਹਨੂੰ ਥਾਰ ਦੇਣਗੇ, ਤੇ ਕੀ ਸੈਲੀਬ੍ਰੇਸ਼ਨ ਸੀ। ਜਿੰਨੇ ਸੱਜਣ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਤੇ ਨਾਲ ਦੀ ਨਾਲ ਰੌਂਤੇ ਵਾਲੇ ਗਿੱਲ ਨੂੰ ਜਿੰਨੇ ਸੱਜਣ ਪਿਆਰ ਕਰਦੇ ਆ ਨਾ, ਸਾਰੇ ਸੱਜਣ ਵਧਾਈਆਂ ਜ਼ਰੂਰ ਦਿਓ। ਉਦੋਂ ਬਾਅਦ ਟੂਰਨਾਮੈਂਟ ਦੇਖਿਆ। ਆਹ ਜਸ਼ਨ ਆਲਮਗੀਰ ਵਾਲੇ ਦੀ ਇੱਕ ਰੇਡ ਦਿਖਾ ਦਿੰਨੇ ਆ, ਜਿਹਦੇ ਨਾਲ ਇੰਨਾ ਪਿਆਰ ਕਰਦੇ ਆ, ਫਿਰ ਉਹਦੀਆਂ ਰੇਡਾਂ ਦੇਖੀਆਂ ਤੋਂ ਬਿਨਾਂ ਪਹੁੰਚਦੇ ਵੀ ਕਿਵੇਂ। ਇੱਕ ਕੌਡੀ ਤੁਹਾਨੂੰ ਦਿਖਾ ਦਿੰਨੇ ਆ ਜਸ਼ਨ ਦੀ ਆਲਮਗੀਰ ਵਾਲੇ ਦੀ। ਪਰ ਇੱਕ ਗੱਲ ਰੌਂਤੇ ਵਾਲੇ ਨੂੰ ਥਾਰ ਮਿਲਦੇ ਤੋਂ ਦਿਲ ਨੂੰ ਚੇਤੇ ਆਈ ਵੀ ਜੇ ਕਦੇ ਮੂਸੇ ਵਾਲਾ ਸਿੱਧੂ ਜਿਉਂਦਾ ਹੁੰਦਾ ਨਾ, ਤੇ ਨਿਹਾਲ ਸਿੰਘ ਵਾਲੇ ਤੇ ਟੂਰਨਾਮੈਂਟ ਤੇ ਪਹੁੰਚਦਾ ਜ਼ਰੂਰ। ਉਹਨੇ ਕਹਿਣਾ ਮੋਟੇ ਜਿਹੇ ਨੂੰ ਥਾਰ ਦਬਾ ਕੇ ਲਿਆਉਣੀ ਆ ਅੱਜ ਓਏ, ਉਹਨੇ ਕਹਿਣਾ ਜ਼ਰੂਰ ਸੀ। ਚਲੋ ਕੋਈ ਗੱਲ ਨਹੀਂ, ਭਰਾ ਹੈ ਨਹੀਂ ਪਰ ਭਰਾਵਾਂ ਦਾ ਨਾਂ ਹੈਗਾ।